ਇਸ ਵੇਲੇ ਪਿੰਡ ਲਸਿਆਣ ਦੇ ਵਿੱਚ ਮੌਜੂਦ ਹਾਂ। ਪਿੰਡ ਲਸਿਆਣ ਉਹ ਪਿੰਡ ਹੈ ਜਿਹੜਾ ਜਮਾ ਬਾਰਡਰ ਦੇ ਉੱਤੇ ਹੈ। ਮੇਰੇ ਪਿੱਛੇ ਤੁਸੀਂ ਤਾਰਾਂ ਦੇਖ ਸਕਦੇ ਹੋ, ਇਹਨਾਂ ਤਾਰਾਂ ਦੇ ਓਹਲੇ ਪਾਕਿਸਤਾਨ ਹੈ ਤੇ ਇਧਰਲੇ ਬੰਨੇ ਪੰਜਾਬ ਹੈ। ਪੰਜਾਬ ਦਾ ਇਹ ਬਾਰਡਰ ਨੂੰ ਲੱਗਦਾ ਪਿੰਡ ਹੈ ਔਰ ਇੱਥੇ ਕੀ ਹਾਲਾਤ ਨੇ ਪਹਿਲਗਾਮ ਹਮਲੇ ਤੋਂ ਬਾਅਦ, ਗਰਾਊਂਡ ਜ਼ੀਰੋ ਦੀ ਸਥਿਤੀ ਕੀ ਹੈ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦੱਸ ਦਈਏ ਕਿ ਜਦੋਂ ਇਸ ਪਿੰਡ ਦੇ ਵੱਲ ਪਹੁੰਚ ਰਹੇ ਸਾਂ ਤੇ ਰਸਤੇ ਦੇ ਵਿੱਚ BSF ਦੇ ਜਵਾਨ ਆਮ ਨਾਲੋਂ ਜ਼ਿਆਦਾ ਨਜ਼ਰ ਆਏ ਨੇ। BSF ਜਵਾਨਾਂ ਦੀ ਤਾਇਨਾਤੀ ਆਮ ਨਾਲੋਂ ਜ਼ਿਆਦਾ ਨਜ਼ਰ ਆਈ ਹੈ। ਇਧਰਲੇ ਪਾਸੇ ਜੋ ਹਾਲਾਤ ਨੇ ਹੁਣ ਤੱਕ ਅਸੀਂ ਤੁਹਾਨੂੰ ਦਿਖਾਏ ਨੇ, ਪਰ ਉਧਰਲੇ ਪਾਸੇ ਕੀ ਚੱਲ ਰਿਹਾ ਹੈ, ਇਹ ਸਵਾਲ ਅਜੇ ਤੱਕ ਹਰ ਕਿਸੇ ਦੇ ਮਨ ਦੇ ਵਿੱਚ ਹੈਗਾ, ਹਰ ਇੱਕ ਦੀ ਜ਼ੁਬਾਨ ਤੇ ਹੈਗਾ, ਹਰ ਇੱਕ ਦੇ ਜ਼ਿਹਨ ਦੇ ਵਿੱਚ ਹੈਗਾ। ਮੇਰੇ ਪਿੱਛੇ ਤੁਸੀਂ ਤਾਰਾਂ ਦੇਖ ਰਹੇ ਹੋ, ਉਹ ਸਾਰੀਆਂ ਤਾਰਾਂ ਨੇ ਜਿਸ ਦੇ ਪਾਰ ਪਾਕਿਸਤਾਨ ਹੈ ਔਰ ਇਸ ਪਾਰ ਪੰਜਾਬ ਹੈ, ਭਾਰਤ ਦਾ ਪੰਜਾਬ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਖਾਸ ਤੌਰ ਤੇ ਇਸ ਪਿੰਡ ਦੀ ਸਥਿਤੀ ਕੀ ਹੈ ਜਾਂ ਆਸ-ਪਾਸ ਦੇ ਪਿੰਡਾਂ ਦੀ ਸਥਿਤੀ ਕੀ ਹੈ ਜਿਹੜੇ ਤਾਰਾਂ ਦੇ ਨਾਲ ਲੱਗਦੇ ਨੇ ਪਿੰਡ, ਕਿਉਂਕਿ ਤਾਰਾਂ ਦੇ ਓਹਲੇ ਵੀ ਆਪਣੇ ਪੰਜਾਬੀ ਭਰਾਵਾਂ ਦੀਆਂ ਜ਼ਮੀਨਾਂ ਨੇ, ਉੱਥੇ ਜਾ ਕੇ ਵੀ ਵਾਹੀ ਹੋ ਰਹੀ ਹੈ। ਪਿੰਡ ਦੇ ਲੋਕਾਂ ਦਾ ਇਹ ਦਾਅਵਾ ਆ ਕਿ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਸੀ, ਕੁਝ ਟਾਈਮ ਦਿੱਤਾ ਗਿਆ ਸੀ, ਜਿਸ ਟਾਈਮ ਦੇ ਵਿੱਚ ਵਿੱਚ ਆਪਣੀ ਵਾਢੀ ਪੂਰੀ ਕਰ ਲਈ ਜਾਵੇ ਉਧਰਲੇ ਬੰਨਿਓ। ਉਹ ਕਰ ਵੀ ਲਈ ਗਈ ਹੈ, ਬੜੀ ਥਾਵਾਂ ਦੇ ਉੱਤੇ ਉਹ ਹੋ ਵੀ ਗਈ ਹੈ, ਇਸ ਪਿੰਡ ਦੇ ਵਿੱਚ ਵੀ ਹੋ ਚੁੱਕਿਆ ਹੈ। ਔਰ ਖਾਸ ਤੌਰ ਤੇ ਪਿੰਡ ਦੇ ਵਸਨੀਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮੌਜੂਦਾ ਹਾਲਾਤ ਕੀ ਹੈਗੇ ਨੇ। ਪਿੰਡ ਦੇ ਵਸਨੀਕਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਮੌਜੂਦਾ ਸਥਿਤੀ ਇਸ ਪਿੰਡ ਦੀ ਕੀ ਹੈ, ਜੋ ਸਥਿਤੀ ਬਣੀ ਹੋਈ ਹੈ ਪਹਿਲਗਾਮ ਹਮਲੇ ਤੋਂ ਬਾਅਦ ਬਾਰਡਰ ਏਰੀਆ ਦੇ ਉੱਤੇ ਕੀ ਹਾਲਾਤ ਹੈ। ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਇੱਕ ਖੇਤ ਦੇ ਵਿੱਚ ਖੜੋਤੇ ਹਾਂ ਔਰ ਪਿੱਛੇ ਤਾਰਾਂ ਨਜ਼ਰ ਆ ਰਹੀਆਂ ਨੇ, ਉਹ ਦੇਸ਼ ਦੀ ਸਰਹੱਦ ਹੈ ਔਰ ਸਰਹੱਦ ਦੇ ਉਸ ਪਾਰ ਪਾਕਿਸਤਾਨ। ਭਾਈ, ਆਪਣਾ ਨਾਮ ਦੱਸਿਓ।
ਮੇਰਾ ਨਾਮ ਹਿੰਮਤ ਸਿੰਘ ਹੈ ਜੀ।
ਆਪਣਾ ਨਾਲ ਪਿੰਡ ਵੀ ਦੱਸ ਦਿਓ ਕਿਹੜਾ।
ਮੇਰਾ ਪਿੰਡ ਲਸਿਆਣਾ।
ਲਸਿਆਣ ਪਿੰਡ।
ਹਾਂਜੀ, ਹਾਂਜੀ।
ਇਹ ਜਮਾਂ ਹੀ ਨਾਲ ਬਾਰਡਰ ਲੱਗਦਾ, ਪਿੱਛੇ
ਹਾਂ, ਦੇਖੋ ਪਿੱਛੇ ਜਮਾਂ ਹੀ ਨਾਲ ਹੀ ਬਾਰਡਰ।
ਹਾਂ, ਜੋ ਹਾਲਾਤ ਇਸ ਵੇਲੇ ਬਣੇ ਹੋਏ ਬਾਰਡਰਾਂ ਤੇ, ਉਰੇ ਕਿੱਦਾਂ ਦੇ ਹਾਲ ਨੇ ਭਾਜੀ?
ਇੱਥੇ ਤੇ ਬਹੁਤ ਵਧੀਆ ਠੀਕ ਆ ਕੰਮ ਹਾਲੇ ਤੱਕ ਤੇ। ਬਾਕੀ ਜੇ ਕੋਈ ਮੂਵਮੈਂਟ ਹੁੰਦੀ ਹੈ ਤੇ ਕੋਈ ਚੱਕਰ ਨਹੀਂ, ਅਸੀਂ ਆਰਮੀ ਦੇ ਨਾਲ ਖੜੇ ਆ।
ਜਦੋਂ ਆ ਰਹੇ ਸੀ ਤੈਨਾਤੀ ਵਾਹਵਾ ਹੋਈ ਪਈ ਸੀ, ਅੱਗੇ ਨਾਲੋਂ ਮੈਨੂੰ ਲੱਗਦਾ ਜ਼ਿਆਦਾ ਹੀ ਹੈ, ਏਦਾਂ ਹੀ ਆ ਕੁਝ?
ਹਾਂ, ਰੌਲਾ ਤੇ ਪਿਆ ਭਾਜੀ ਇਸ ਗੱਲ ਦਾ ਵੀ ਹਾਲਾਤ ਦੇਖੋ, ਜਿਹੜੇ ਪਹਿਲਗਾਮ 'ਚ ਕੀਤਾ, ਬਹੁਤ ਗਲਤ ਕੀਤਾ ਬੰਦਿਆਂ ਨੇ, ਪਰ ਉਹਨਾਂ ਨੂੰ ਸਾਲਿਆਂ ਨੂੰ ਚੌਂਕ 'ਚ ਰੱਖ ਕੇ ਗੋਲੀ ਮਾਰਨੀ ਚਾਹੀਦੀ ਹੈ। ਚਲੋ ਸਾਡੀ ਫੋਰਸ ਕਿਹੜੀ ਘੱਟ ਆ ਕਿਸੇ ਨਾਲੋਂ, ਡਟੀ ਪਈ ਆ ਤੇ ਕੰਮ ਚੱਲੇਦਾ, ਜੋ ਹੋਏਗਾ ਦੇਖੀ ਜਾਏਗੀ, ਸਾਰੀ ਦੁਨੀਆ ਨਾਲ ਹੀ ਆ, ਪਰ ਬਹੁਤ ਗਲਤ ਕੀਤਾ ਉਹਨਾਂ ਨੇ ਜਿਹੜਾ ਧਰਮ ਦੇਖ ਕੇ ਮਾਰਿਆ, ਤੇ ਹੁਣ ਸਾਡੇ ਬੰਦੇ ਵੀ ਧਰਮ ਦੱਸ ਕੇ ਮਾਰਨਗੇ।
ਅੱਛਾ, ਆਪਣੀ ਕਿਸੇ ਦੀ ਜ਼ਮੀਨ ਉਧਰ ਵੀ, ਉਧਰਲੇ ਪਾਸੇ ਵੀ ਹੈ?
ਸਾਡੀ ਪਾਰ ਜ਼ਮੀਨ ਹੈਗੀ ਆ।
ਅੱਛਾ, ਤੁਹਾਡੀ ਹੈਗੀ?
ਹਾਂ, ਮਾਲਕੀ ਹੈ ਸਾਡੀ। ਆਹ ਸਾਹਮਣੇ ਤਾਰ ਦੇਖੋ ਲੱਗੀ ਹੈ, ਇਹਦੇ ਪਾਰ ਸਾਡੀ ਆਪਣੀ ਮਾਲਕੀ ਹੈ, ਤਾਰ ਵਿੱਚ ਲੱਗੀ ਦੀ ਹੈ। ਅੱਛਾ। ਹਾਂਜੀ, ਹਾਂਜੀ।
ਤੁਸੀਂ ਉਹ ਨਿਬੇੜਤਾ ਮਸਲਾ?
ਹਾਂ, ਫਸਲ ਵਾਲਾ ਕੰਮ ਨਿਬੇੜਤਾ, ਫੌਜ, BSF ਆ, ਇਹ ਨਾਲ ਪੂਰਾ ਕੰਮ ਕਰਵਾਇਆ ਵੀ ਕਾਫੀ ਦੇਰ ਤੱਕ ਕੰਬਾਈਨ ਚਲੀ।
ਸਹੀ ਹੈ।
ਤੇ ਸਾਰਿਆਂ ਨੇ ਆਪਣੀ ਫਸਲ ਕਟਾ ਲਈ ਹੈ। ਠੀਕ ਹੈ।
ਅੱਛਾ, ਕੋਈ ਇਹਨਾਂ ਨੇ ਟਾਈਮ ਲਿਮਿਟ ਵੀ ਦਿੱਤੀ ਸੀ ਕਿ ਇੰਨੇ ਦੇਰ ਚ ਕਰ ਲਓ ਕੰਮ ਕੁਛ?
ਹਾਂ, ਇਹਨੇ ਟਾਈਮ ਰੱਖਿਆ ਵੀ ਛੇਤੀ ਤੋਂ ਛੇਤੀ ਤਾਰੋਂ ਪਾਰ ਵਾਲੀ ਫਸਲ ਕਵਰ ਕਰੋ। ਹਾਲਾਤ ਮਾੜੇ ਆ, ਕੁਝ ਵੀ ਹੋ ਸਕਦਾ, ਤੁਸੀਂ ਆਪਣੀ ਫਸਲ ਸਾਂਭ ਲਓ, ਕਿਉਂਕਿ 6 ਮਹੀਨਿਆਂ ਦੀ ਫਸਲ ਆ, ਕੁਝ ਵੀ ਹੋ ਸਕਦਾ। ਉਧਰੋਂ ਕੋਈ ਵਾਰਦਾਤ ਨਾ ਹੋ ਜੇ। ਅੱਛਾ। ਹੈ ਤੇ ਉਹ ਭੈਣ ਚੋ ਵਿਰੋਧੀ ਦੋਸ਼।
ਏਦਾਂ ਦੇ ਹੈ ਹਾਲਾਤ, ਮਤਲਬ ਉਧਰ ਹੋ ਸਕਦਾ ਕੁਛ?
ਸਰ, ਉਧਰ ਦੀ ਜਿਹੜੀ ਫੋਰਸ ਹੈ, ਸਾਡੇ ਬੰਦੇ ਦੱਸਦੇ ਆ ਵੀ ਉਹ ਵੀ ਅਲਰਟ ਹੋ ਗਏ ਦੇ ਆ। ਪਹਿਲਾਂ ਜਿੱਦਾਂ ਕਿ ਮੋਰਚੇ ਦੇ ਬਾਹਰ ਬੈਠੇ ਰਹਿੰਦੇ ਆ ਐਵੇਂ ਹੀ, ਹੁਣ ਉਹ ਬਾਹਰ ਨਹੀਂ ਆਉਂਦੇ, ਆਪਣੇ ਜਿੱਥੇ ਹੁੰਦਾ ਅੰਦਰ ਹੀ ਹੁੰਦੇ ਆ ਤੇ ਆਪਣੀ ਬੰਦੂਕ ਵਗੈਰਾ, ਰਿਵਾਲਵਰ ਜੋ ਵੀ ਹੁੰਦਾ, ਉਹ ਤੈਨਾਤ ਰੱਖਦੇ ਪੂਰੀ।
ਅੱਛਾ ਜੀ ਜੀ, ਅੰਦਰ ਹੀ ਹੁੰਦੇ ਆ। ਓਕੇ, ਠੀਕ ਹੈ।
ਤੇ ਆਪਣੀ ਸੇਫਟੀ ਕੀਤੀ ਦੀ ਚੰਗੀ ਹੈ ਵੀ ਹੈ ਕਿ BSF ਨੇ ਨਾਲ ਹੋ ਕੇ ਬੜਾ ਸਹਿਯੋਗ ਦਿੱਤਾ ਤੇ ਦੇਰ ਤੱਕ ਕੰਬਾਈਨ ਚਲਾ ਕੇ ਔਰ ਸਵੇਰੇ 7 ਵਜੇ ਕੰਬਾਈਨ ਅੰਦਰ ਚੱਲ ਜਾਂਦੀ ਰਹੀ ਹੈ।
ਹੂੰ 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 ਵੀ ਤੁਹਾਨੂੰ ਐਂ ਲੱਗਦਾ, ਤੁਸੀਂ ਤਾਂ ਬਾਰਡਰ ਤੇ, ਤੁਹਾਨੂੰ ਐਂ ਲੱਗਦਾ ਕਿ ਜੰਗ ਦੇ ਅਸਾਰ ਬਣਦੇ ਪਏ ਆ?
ਸਰ, ਹਾਲਾਤ ਦੇਖਦੇ ਸਾਰ ਤਾਂ ਇੱਦਾਂ ਹੀ ਲੱਗ ਰਿਹਾ ਵੀ ਕੁਛ ਨਾ ਕੁਛ ਹੋਏਗਾ।
ਲੱਗਦਾ ਪਿਆ ਆ। ਤੁਸੀਂ ਤਾਂ ਮਤਲਬ ਲਾਗੇ ਹੀ ਹੁੰਦੇ ਹੋ, ਇੱਧਰ ਤੋਂ ਉੱਧਰ ਨੂੰ ਵੀ ਝਾਤ ਪੈਂਦੀ ਹੋਣੀ ਆ।
ਹਾਂ, ਸਾਡੀ ਜ਼ਮੀਨ ਬਾਰਡਰ ਤੇ ਹੀ ਹੈ, ਮੇਰੀ ਜ਼ਮੀਨ ਹੈ ਨੇੜੇ ਬਾਰਡਰ, ਅੱਗੇ ਗਾੜੀ ਵੀ ਜ਼ਮੀਨ ਹੈ, ਲੇਕਿਨ ਆਪਾਂ ਜਾਈਦਾ, ਆਪਣਾ ਕੰਮ ਕਰਕੇ ਵਾਪਸ ਆਈਦਾ, ਫੋਰਸ ਸਾਡੇ ਨਾਲ ਰਹਿੰਦੀ ਹੈ।
ਅੱਛਾ, ਕਿਵੇਂ ਨਹੀਂ ਉਹ ਮਤਲਬ ਮਾੜਾ ਮੋਟਾ ਕੋਈ ਨਿਗਾਹ ਪੈਂਦੀ ਹੋਣੀ ਕਿ ਕੁਛ ਏਦਾਂ ਲੱਗਦਾ ਪਤਾ ਕਿ ਉੱਧਰ ਵੀ ਕੁਛ ਚੱਲਦਾ ਪਿਆ, ਗਹਿਮਾ ਗਹਿਮੀ ਜੀ ਹੁੰਦੀ ਪਈ ਹੈ, ਕਿ ਠੰਡਾ ਹੀ ਮਾਹੌਲ ਹੈ ਜੀ?
ਨਹੀਂ, ਉਹ ਨਹੀਂ, ਉਹ ਦੇਖੋ ਉੱਧਰਲੇ ਪਾਸੋਂ ਤੇ ਮੇਰੇ ਹਿਸਾਬ ਨਾਲ ਅਸੀਂ ਕੁਛ ਕਹਿ ਨਹੀਂ ਸਕਦੇ, ਲੇਕਿਨ ਸਾਡੇ ਵਾਲੇ ਬੰਦੇ ਹੈ ਕਿ ਉਹ ਕਹਿ ਰਹੇ ਕਿ ਅਲਰਟ ਰਵੋ।
ਅੰਦਰਲੇ ਖਾਤੇ ਕੀ ਪਤਾ ਕੀ ਚੱਲਦਾ।
ਹਾਂ, ਕੁਛ ਵੀ ਹੋ ਸਕਦਾ ਸਰ, ਕੋਈ ਚੋਰੀ ਕੀ ਕਰ ਜਾਏਗਾ, ਕੀ ਨਹੀਂ, ਕੀ ਪਤਾ ਲੱਗੇਗਾ ਦਾ।
ਨਹੀਂ, ਸਹੀ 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 ਸਹੀ।
ਬਾਕੀ ਅਸੀਂ ਆਪਣੀ BSF ਸਾਡੇ ਨਾਲ ਆ, ਆਰਮੀ ਫੋਰਸ ਆ, ਬਾਕੀ ਖੜੇ ਆ, ਡਟੇ ਪਏ ਆ, ਜੋ ਹੋਏਗੀ ਦੇਖੀ ਜਾਏਗੀ।
ਠੀਕ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ, ਬਿਲਕੁਲ ਜੀ।
ਚੱਕ ਦਾਂਗੇ ਫੱਟੇ ਜੋ ਹੋਏਗਾ।
ਭਾਜੀ ਆਪਣਾ ਨਾਮ ਦੱਸਿਓ ਜਰਾ।
ਭਾਜੀ ਮੇਰਾ ਨਾਮ ਹੈ ਰਾਹੁਲ ਠਾਕੁਰ।
ਰਾਹੁਲ ਠਾਕੁਰ, ਤੁਹਾਡੇ ਖੇਤ ਆ ਜੀ ਉਰੇ?
ਹਾਂਜੀ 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 ਸਰ, ਸਾਡੇ ਖੇਤ ਆ।
ਹਾਂ, ਜਮਾਂ ਹੀ ਸਰਹੱਦ ਦੇ ਨਾਲ?
ਹਾਂਜੀ, ਨਾਲ ਵੀ ਆ ਤੇ ਪਾਰ ਵੀ ਹੈਗੇ ਆ।
ਪਾਰ ਵੀ ਹੈਗੇ ਆ।
ਹਾਂਜੀ ਹਾਂਜੀ।
ਤੇ ਵਾਢੀ ਕਰ ਲਈ ਉਧਰਲੇ ਪਾਸੇ?
ਵਾਢੀ ਕਰ ਲਈ, ਸਾਨੂੰ BSF ਨੇ 2 ਦਿਨ ਦਾ ਟਾਈਮ ਦਿੱਤਾ ਸੀਗਾ, ਇਸ ਕਰਕੇ ਪੂਰੀ ਵਾਢੀ ਕਰ ਲਈ।
ਅੱਛਾ, ਕਿਵੇਂ ਉਹ ਟਾਈਮ ਟੂਮ ਰੱਖਦੇ ਸੀ, ਇੰਨੇ ਟਾਈਮ ਤੋਂ ਇੰਨੇ ਟਾਈਮ ਕਰਨੀ?
ਪਹਿਲਾਂ ਸਰ ਟਾਈਮ ਸੀਗਾ 7 ਤੋਂ 5 ਤੱਕ ਦਾ, ਤੇ ਇਹ 2 ਦਿਨ ਦੇ ਵਿੱਚ ਵਿੱਚ ਉਹਨੇ 7 ਵਜੇ ਤੋਂ ਲੈ ਕੇ ਭਾਵੇਂ 9 ਵਜੇ ਤੱਕ, ਰਾਤ ਭਾਵੇਂ 12 ਵਜੇ ਤੱਕ, ਜਿੰਨਾ ਹੋਵੇ ਕਰ ਦਿਓ।
ਅੱਛਾ, ਜਿੰਨਾ ਹੋਵੇ ਕਰਕੇ ਲਾਂਭੇ ਹੋਵੋ, ਹੈ ਨਾ?
ਹਾਂ, ਤੇ ਅਸੀਂ 2 ਦਿਨ ਮਿਲੇ, 2 ਦਿਨ 'ਚ ਪੂਰਾ ਕੰਮ ਕਰਤਾ ਫਿਨਿਸ਼।
ਅੱਛਾ, ਤੇ ਕੀ ਕਿਵੇਂ ਹਾਲਾਤ ਕਿਵੇਂ ਆ ਹੁਣ, ਮਤਲਬ ਪਹਿਲਗਾਮ ਹਮਲੇ ਤੋਂ ਬਾਅਦ?
ਇੱਧਰ ਦੇ ਭਾਜੀ ਹਜੇ ਤੇ ਮਾਹੌਲ ਇੱਦਾਂ ਖਰਾਬ ਨਹੀਂ ਹੈ ਸਾਡੇ ਇੱਧਰ।
ਅੱਛਾ ਅੱਛਾ,
ਇੱਧਰ ਦੇ ਥੋੜ੍ਹਾ ਉੱਦਾਂ ਠੀਕ ਹੀ ਆ।
ਹਾਂ,
ਜੇ ਇੱਦਾਂ ਸਾਨੂੰ BSF ਵਾਲੇ ਕਹਿਣਗੇ, ਜੇ ਕੋਈ ਬੰਦਾ ਕੋਈ ਓਪਰਾ ਲੱਭੇ ਜਾਂ ਕੋਈ ਤੁਹਾਨੂੰ ਮਾੜਾ ਮੋਟਾ ਸ਼ੱਕ ਹੋਏ ਤੇ ਸਾਡੇ ਨਾਲ ਸੰਪਰਕ ਕਰੋ।
ਨਹੀਂ ਐ ਨਹੀਂ ਸੁਣਨ ਨੂੰ ਆਇਆ, ਕਹਿੰਦੇ ਪਿੰਡ ਪੁੰਡ ਚੁਕਾਉਣ ਦੀ ਵੀ ਕੋਸ਼ਿਸ਼ ਹੋ ਸਕਦੀ ਹੈ।
ਇੱਧਰ ਤੇ ਭਾਜੀ ਹਜੇ ਤੱਕ ਤੇ ਨਹੀਂ ਕਿਹਾ ਉਹਨੇ, ਪਰ ਇੱਧਰ ਵੀ ਸ਼ਾਇਦ ਜਲਦੀ ਭਾਵੇਂ ਇੱਦਾਂ ਕਹਿ ਬੋਲ ਦੇਣ।
ਤੁਸੀਂ ਲਸਿਆਣ ਪਿੰਡ ਦੇ ਜੇ?
ਹਾਂਜੀ ਹਾਂਜੀ, ਪਸਿਆਣ ਪਿੰਡ ਦੇ।
ਅੱਛਾ, ਇਹ ਬਾਈ ਨਾਲ ਦੇ ਪਿੰਡ ਦੇ ਜੇ?
ਹਾਂ, ਇਹ ਨਾਲ ਦੇ ਪਿੰਡ ਦੇ।
ਹਾਂ, ਉਹ ਕਹਿੰਦੇ ਸੀਗੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਕਿਵੇਂ ਫਿਰ BSF ਦੀ ਤੈਨਾਤੀ ਵੀ ਵਾਹਵਾ ਹੋ ਗਈ ਉਰੇ, ਵੱਧ ਗਈ ਆ ਅੱਗੇ ਨਾਲੋਂ?
ਹਾਂਜੀ ਹਾਂਜੀ, ਅੱਗੇ ਨਾਲ ਵੱਧ ਗਈ। ਆਰਮੀ ਵੀ ਪਹਿਲਾਂ ਥੋੜ੍ਹੀ ਸੀਗੀ, ਹੁਣ ਆਰਮੀ ਵੀ ਆਉਣ ਡਈ ਆ।
ਅੱਛਾ, ਹੁਣ ਆਰਮੀ ਵੀ ਆ ਗਈ ਹੈ।
ਹਾਂਜੀ
ਤੇ ਆਰਮੀ ਦੇ ਵਹੀਕਲ ਵਗੈਰਾ ਵੀ, ਵਾਹਨ ਵੀ ਆਉਂਦੇ ਨੇ ਹੋਰ ਲੱਦ ਕੇ ਹੈ ਪੂਰਾ?
ਹਾਂਜੀ ਹਾਂਜੀ, ਆਉਣ ਡੇ ਆ। ਇਹ ਰਾਤ ਮੈਂ ਗਿਆ ਸੀਗਾ ਪਾਰ ਤੇ ਬ੍ਰਿਜ ਦੇ ਉੱਤੇ ਮੈਨੂੰ 10-12 ਗੱਡੀਆਂ ਮਿਲੀਆਂ ਹੁੰਦੀਆਂ ਇੱਧਰ ਨੂੰ।
ਅੱਛਾ, ਮਤਲਬ ਕਿ ਤਿਆਰੀ ਕਰਨ ਦੇ ਪੂਰੀ ਹੈ।
ਹਾਂਜੀ, ਤਿਆਰੀ ਕਰਨ ਡੇ ਆ ਪੂਰੀ।
ਤੇ ਤੁਹਾਨੂੰ ਐਂ ਲੱਗਦਾ ਕਿ ਜੰਗ ਦੇ ਮਾਹੌਲ ਹੋ ਸਕਦੇ ਬਾਈ ਜੀ? ਕਿਵੇਂ ਦਾ ਮਾਹੌਲ ਹੈ ਉਰੇ?
ਯਾਰ ਭਾਜੀ, ਉੱਧਰ ਇੱਧਰ ਤੇ ਹਜੇ ਬਹੁਤ ਫਰਕ ਆ, ਉੱਧਰ ਹੋ ਸਕਦਾ ਕਿਉਂਕਿ ਇਸ ਵਾਰ ਨਾ ਪਾਕਿਸਤਾਨ ਵਾਲਿਆਂ ਨੇ ਵੀ ਵਾਢੀ ਨਹੀਂ ਕੀਤੀ, ਨਹੀਂ ਤੇ ਤੋਂ ਸਾਡੇ ਤੋਂ ਬਹੁਤ ਜ਼ਿਆਦਾ ਪਹਿਲਾਂ ਵਾਢੀ ਕਰ ਲੈਣ ਸੀਗੇ।
ਅੱਛਾ, ਉਹਨਾਂ ਦਾ ਮਤਲਬ ਫਸਲਾਂ ਉੱਦਾਂ ਹੀ ਪਈਆਂ,
ਉਹ ਉੱਦਾਂ ਹੀ ਪਈਆਂ। ਹੁਣ ਮਾੜਾ ਮੋਟਾ 2-3 ਦਿਨ ਹੋਇਆ, ਹੁਣ ਆਂਡੇ ਵਾਢੀ, ਪਰ ਉੱਧਰ ਹਾਲਾਤ ਕੁਝ ਜ਼ਿਆਦਾ ਮਾੜੇ ਆ, ਕਿਉਂਕਿ ਜਿੱਦਾਂ ਸਾਡੇ ਵਾਢੀ ਅਜੇ ਸਟਾਰਟ ਵੀ ਨਹੀਂ ਹੁੰਦੀ ਤੇ ਉਹ ਪਹਿਲਾਂ ਹੀ ਮਤਲਬ ਕਿ ਐਤਕੀ ਨਹੀਂ ਉਹਨੇ ਕੀਤੀ, ਤੇ ਇਸ ਕਰਕੇ ਇੱਧਰ ਤੇ ਹਜੇ ਭਾਜੀ ਉੱਦਾਂ ਦਾ ਕੋਈ ਮਾਹੌਲ ਨਹੀਂ ਆ।
ਮਤਲਬ ਕਰਨ ਲੱਗੇ ਆ। ਅੱਛਾ, ਐਤਕੀ ਉਹਨਾਂ ਨੇ ਨਹੀਂ ਕੀਤੀ ਸੀ। ਅੱਛਾ।
ਇੱਧਰ ਤੇ ਬਹੁਤ ਫਰਕ ਆ ਜੀ।
ਬਾਈ, ਆਪਣਾ ਨਾਮ ਕੀ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਸ਼ਮਸ਼ੇਰਪੁਰ ਜੀ।
ਕਿਹੜਾ ਪਿੰਡ ਕਿਹੜਾ? ਅੱਛਾ, ਤੇ ਤੁਹਾਡਾ ਪਿੰਡ ਵੀ ਨਾਲ ਲੱਗਦਾ ਲਾਈਨਾਂ ਦੇ ਜਮਾ ਜਮਾ ਹੀ ਬਾਰਡਰ।
ਹਾਂਜੀ ਹਾਂਜੀ, ਬਿਲਕੁਲ ਬਾਰਡਰ ਦੇ ਨਾਲ ਹੈ ਜੀ।
ਕੀ ਹਾਲਾਤ ਨੇ ਉਰੇ?
ਬਿਲਕੁਲ ਕੋਈ ਚੱਕਰ ਹੀ ਨਹੀਂ ਇੱਥੇ ਬਾਈ।
ਅੱਛਾ, ਤੇ ਤੈਨਾਤੀ ਵਗੈਰਾ ਕਿਵੇਂ, ਕੀ ਹਿਸਾਬ ਕਿਤਾਬ?
ਬਿਲਕੁਲ ਸ਼ਾਂਤੀ ਹੈ। ਕੁਛ ਨਹੀਂ, ਕੋਈ ਇਹੋ ਜਿਹੀ ਤੈਨਾਤੀ ਨਹੀਂ, ਕੋਈ ਕੁਛ ਨਹੀਂ, ਨਾ ਨਾ, ਕੁਛ ਨਹੀਂ ਗਾ ਜੀ, ਬਿਲਕੁਲ ਸੇਫ।
ਕੋਈ ਵੱਧ ਨਹੀਂ ਲਿਆਂਦੇ? ਤੇ ਅੱਛਾ, ਤੇ ਮਤਲਬ ਹੁਣ ਹੀ ਇੱਦਾਂ ਦੀਆਂ ਜ਼ਮੀਨਾਂ ਵੀ ਜਿਹੜੀਆਂ ਬਾਰਡਰ ਦੇ ਪਾਰ ਹੋਣੀਆਂ ਕਿਸੇ ਦੀਆਂ?
ਹਾਂਜੀ ਹਾਂਜੀ, ਉਹ ਕੱਲ ਕਣਕ ਵਢਾ ਗਏ ਪਰਸੋਂ, ਕੋਈ ਗੱਲ ਨਹੀਂ ਹੈ, ਸਾਰਾ ਕੁਛ ਨਿਬੜ ਗਿਆ ਜੀ।
ਤੇ ਅੱਛਾ, ਨਿਬੜ ਗਿਆ ਉਹ ਸਾਰਾ? ਇੱਦਾਂ ਦਾ ਜੇ ਕੁਝ ਦਿਖ ਨਹੀਂ ਰਿਹਾ ਤੁਹਾਨੂੰ? ਕਿਉਂਕਿ ਉਹ ਪਹਿਲਗਾਮ ਹਮਲਾ ਹੋਇਆ ਉਹਦੇ ਬਾਅਦ।
ਕੁਛ ਨਹੀਂ ਜੀ, ਨਹੀਂ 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 ਨਹੀਂ, ਤੁਹਾਡੇ ਸਾਹਮਣੇ ਤੁਸੀਂ ਦੇਖੋ, ਕੋਈ ਸ਼ਾਂਤੀ ਹੈ, ਕੋਈ ਆਪਣੇ ਪੈਲੀਆਂ ਵੱਲ ਕੁਛ ਨਹੀਂ ਜੀ, ਬਿਲਕੁਲ ਸ਼ਾਂਤੀ, ਬਿਲਕੁਲ ਓਕੇ।
ਹਾਂ, ਕੋਈ ਸਖਤੀ, ਕੋਈ ਕੁਛ ਨਹੀਂ। ਤੇ ਪਿੰਡ ਦੇ ਅੰਦਰ ਕੋਈ ਤੈਨਾਤੀ ਹੋਈ ਹੋਵੇ ਜ਼ਿਆਦਾ ਉੱਦਾਂ?
ਨਾ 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 ਨਾ, ਕੁਛ ਨਹੀਂ ਜੀ। ਬਾਕੀ BSF ਰਾਤ ਨੂੰ ਗੇੜੇ ਕੱਢਦੇ ਆ, ਉਹ ਆਪਣੀ ਡਿਊਟੀ ਦੇ ਰਹੇ ਆ ਫਸਟ ਕਲਾਸ।
ਗੇੜੇ ਕੱਢਦੇ? ਅੱਛਾ, ਉੱਦਾਂ ਤੁਹਾਨੂੰ ਐ ਨਹੀਂ ਲੱਗਦਾ ਕਿ ਅੱਗੇ ਨਾਲੋਂ ਜ਼ਿਆਦਾ ਹੋਇਆ ਪਿਆ ਮਾਹੌਲ ਅੱਗੇ ਥੋੜ੍ਹਾ, ਫੋਰਸ ਦਾ ਆਉਣਾ ਜਾਂ ਕੁਛ ਇੱਦਾਂ?
ਨਹੀਂ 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 ਨਹੀਂ, ਕੁਛ ਨਹੀਂ ਜੀ ਮਾਹੌਲ, ਨਾ ਨਾ ਨਾ, 1% ਨਹੀਂ, ਬਿਲਕੁਲ ਨਾਰਮਲ ਹੈ ਸਾਰਾ ਕੁਛ।
ਸਭ ਨਾਰਮਲ ਆ? ਚਲੋ, ਬਹੁਤ ਬਹੁਤ।
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਤੇ ਤੁਸੀਂ ਕਿਹੜਾ ਪਿੰਡ ਤੁਹਾਡਾ?
ਹਾਂਜੀ। ਸ਼ਮਸ਼ੇਰਪੁਰ ਹੀ ਸਾਡਾ ਪਿੰਡ ਜੀ।
ਅੱਛਾ, ਤੁਹਾਡੇ ਹਿਸਾਬ ਨਾਲ ਕਿਵੇਂ ਦੇ ਹਾਲਾਤ ਆ ਫਿਰ ਪਿੰਡਾਂ ਦੇ?
ਹਾਂਜੀ। ਹਾਲਾਤ ਤੇ ਭਾਜੀ ਇੱਧਰ ਬਹੁਤ ਵਧੀਆ ਹੀ ਚਲੇ ਕਰਦੇ ਨੇ, ਠੀਕ ਨੇ ਉੱਦਾਂ ਚੱਲਣ ਦੇ ਜੇ ਕੋਈ ਉਹੋ ਜਿਹੀ।
ਅੱਛਾ, ਨਹੀਂ ਉਹ ਜਿਹੜਾ ਪਹਿਲਗਾਮ ਹਮਲਾ ਹੋਇਆ ਸੀ ਉਹਦੇ ਬਾਅਦ ਕੋਈ ਤੈਨਾਤੀ ਵਧੀ ਵਧੀ ਤਾਂ ਨਹੀਂ ਪਿੰਡ 'ਚ?
ਨਹੀਂ ਨਹੀਂ, ਕੋਈ ਨਹੀਂ ਵਧੀ ਇੱਥੇ ਤੇ।
ਤੁਹਾਡਾ ਤਾਂ ਜਮਾਂ ਹੀ ਲਾਗੇ ਪਿੰਡ ਆ ਬਾਰਡਰ ਦੇ, ਤੇ ਕਿਵੇਂ ਦਾ ਮਾਹੌਲ ਆ ਉੱਥੇ?
ਹਾਂਜੀ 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 ਹਾਂਜੀ। ਮਾਹੌਲ ਬਹੁਤ ਸ਼ਾਂਤੀ ਮਾਹੌਲ ਦਾ ਚਲੇ ਕਰਦਾ।
ਤੇ ਫੋਰਸ ਵੱਲੋਂ ਕੋਈ ਆਖੀ ਹੋਵੇ ਗੱਲ ਸਪੈਸ਼ਲ?
ਫੋਰਸ ਵੀ ਉੱਦਾਂ BSF ਜਿਹੜੀ ਆ ਪਿੰਡਾਂ 'ਚ ਫੇਰਾ ਫੂਰਾ ਰਾਤ ਮਾਰਦੀ ਰਹਿੰਦੀ ਹੈ, ਨਾਕੇ ਨੂਕੇ ਜਿਸ ਤਰ੍ਹਾਂ ਵੀ ਲੱਗੇ ਦੇ ਨੇ, ਪੁਲਾਂ ਪਾਲਾਂ ਦੇ ਗਲੀਆਂ ਗੁਲੀਆਂ 'ਚ ਫੇਰਾ ਮਾਰ ਲੈਂਦੀ ਹੈ ਗੇੜਾ।
ਅੱਛਾ ਅੱਛਾ ਅੱਛਾ,
ਬਾਕੀ ਹੋਰ ਤੇ ਕੰਮ ਸਭ ਠੀਕ ਹੀ ਹੈ ਇੱਥੇ।
ਉੱਦਾਂ ਆਮ ਜਿੰਨੀ BSF ਦੀ ਫੋਰਸ ਹੈ ਕਿ ਅੱਗੇ ਨਾਲੋਂ ਥੋੜ੍ਹੀ ਜ਼ਿਆਦਾ?
ਨਹੀਂ, ਓਨੀ ਓਨੀ ਅਜੇ ਤੇ ਓਨੀ ਆ।
ਅੱਛਾ, ਉੱਦਾਂ ਗੇੜੇ ਕੱਢ ਲੈਂਦੇ।
ਆਹੋ, ਗੇੜੇ ਅਜੇ ਕੱਢ ਕੁੱਢ ਲੈਂਦੇ ਨੇ ਵੀ ਕੋਈ ਉਹੋ ਜਿਹਾ ਬੰਦਾ ਜੇ ਕੋਈ ਫਿਰਦਾ ਫੁਰਦਾ ਹੋਏ ਤੇ ਉਹਨੂੰ ਪੁੱਛ ਗਿੱਛ ਕਰ ਲੈਂਦੇ ਨੇ।
ਅੱਛਾ ਅੱਛਾ, ਜੇ ਕੋਈ ਬਾਹਰੋਂ ਓਪਰਾ ਕੋਈ ਦਿਖ ਜਾਵੇ।
ਆਹੋ, ਬਾਹਰੋਂ ਓਪਰਾ ਬੰਦਾ ਹੋਏ ਤੇ।
ਠੀਕ ਹੈ, ਠੀਕ ਹੈ।
ਬਾਕੀ ਹੋਰ ਪਿੰਡਾਂ ਦੇ ਬੰਦਿਆਂ ਦਾ ਤੇ ਇੱਧਰ ਪਤਾ ਹੀ ਆ ਵੀ ਕਿਹੜਾ।
ਅੱਛਾ, ਕਿਹੜੇ ਕਿਹੜੇ ਪਿੰਡਾਂ ਦੇ ਆ?
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ। ਤੇ ਉੱਦਾਂ ਕੋਈ ਹੈ ਮਾਹੌਲ ਚੱਲ ਇੱਦਾਂ ਦਾ ਕਿ ਕੁਛ ਮਤਲਬ, ਕਿਉਂਕਿ ਬਹੁਤ ਸੁਣਨ ਨੂੰ ਆ ਰਿਹਾ ਕਹਿੰਦੇ ਬਾਰਡਰ ਦੇ ਏਰੀਆ ਦੇ ਵਿੱਚ ਤਾਂ ਵਾਹਵਾ ਮਾੜਾ ਹਾਲ ਆ।
ਪਰ ਅਜੇ ਤੇ ਤੁਸੀਂ ਦੇਖੇ ਕਰਦੇ ਵੀ ਅਜੇ ਇੱਧਰ ਦਾ ਤਾਂ ਮਾਹੌਲ ਅਜੇ ਠੀਕ ਹੀ ਆ। ਹੁਣ ਸ਼ਾਂਤੀ ਆ, ਅੱਗੇ ਅਗਲੀ ਅੱਗੇ ਹੋਰ ਕਹਿਣ ਦੀ ਕੋਈ ਗੱਲ ਨਹੀਂ ਵੀ ਬਾਅਦ ਅੱਗੇ ਬਾਅਦ ਅੱਗੇ ਕੋਈ।
ਅੱਛਾ, ਸ਼ਾਂਤ ਹੀ ਆ, ਅੱਗੇ ਜੇ ਕੁਛ ਕਹਿ ਨਹੀਂ ਸਕਦੇ। ਸਹੀ ਸਹੀ। ਠੀਕ ਹੈ, ਠੀਕ ਹੈ ਲੰਬੜਦਾਰ ਸਾਹਿਬ, ਬੜੀ ਮਿਹਰਬਾਨੀ ਜੀ।
ਬਾਕੀ ਚੱਲ।
ਕਰ ਦਿਓ ਜੀ, ਖਿੱਚ ਦਿਓ ਜੀ।
ਹਾਂ, ਸਾਰਿਆਂ ਨੂੰ ਪਹਿਲਾਂ ਰਾਮ ਰਾਮ ਬੋਲਦਾ ਔਰ ਤੁਹਾਡਾ ਬਹੁਤ ਧੰਨਵਾਦ ਹੈ ਵੀ ਤੁਸੀਂ ਸਾਡੀ ਆ ਕੇ ਗੱਲਬਾਤ ਸੁਣੀ ਹੈ। ਅਤੇ ਬਾਕੀ ਮੈਂ ਪਿੰਡ ਲਸਿਆਣ ਦਾ ਸਰਪੰਚ ਹਾਂ ਅਤੇ ਮੈਂ ਸਰਪੰਚ ਨਹੀਂ ਹਾਂ, ਮੇਰੀ ਮਿਸਿਸ ਰਜਨੀ ਦੇਵੀ ਸਰਪੰਚ ਆ ਲਸਿਆਣ ਪਿੰਡ ਦੀ।
ਜੀ ਜੀ।
ਬਾਕੀ ਮਾਹੌਲ ਦੀ ਤੁਸੀਂ ਕਹਿੰਦੇ ਹੋ ਅਤੇ ਬਾਕੀ ਮਾਹੌਲ ਲਗਭਗ ਤੇ ਫਿਲਹਾਲ ਠੀਕ ਹੀ ਹੈ। ਅਤੇ ਜਿੱਦਾਂ ਸਾਨੂੰ ਦੱਸਿਆ ਗਿਆ ਵੀ ਜੋ ਕੰਮ ਕਾਰ ਕਰਨਾ ਤਾਂ ਮੁਕਾ ਲਓ, ਆਪਣਾ ਕਣਕ ਕੁਣਕ ਦਾ ਕੰਮ ਮੁਕਾ ਲਓ, ਅਤੇ ਉਹ ਸਾਂਭ ਸੂੰਭ ਲਿਆ।
ਨਹੀਂ, ਤੁਹਾਡਾ ਪਿੰਡ ਜਮਾਂ ਹੀ ਲਾਗੇ ਆ ਜਿਵੇਂ ਤਾਰਾਂ ਦੇ, ਤੇ ਕਿਵੇਂ ਕੀ ਕੀ ਹਾਲਾਤ ਆ?
ਅਤੇ ਹਾਂ, ਸਾਡਾ ਜਿਹੜਾ ਪਿੰਡ ਆ ਉਹ, ਹਾਂ, ਸਾਡਾ ਪਿੰਡ ਬਿਲਕੁਲ ਬਾਰਡਰ ਦੇ ਨਾਲ ਹੈ ਤੇ ਆਰਮੀ ਔਰ BSF ਇੱਥੇ ਲੱਗੀ ਹੋਈ ਹੈ।
ਤੈਨਾਤੀ ਵਧੀਆ ਅੱਗੇ ਨਾਲੋਂ ਵੀ?
ਹਾਂ, ਤੈਨਾਤੀ ਦਾ ਥੋੜ੍ਹਾ ਬਹੁਤ ਫਰਕ ਪਿਆ, ਆ ਰਹੇ ਆ ਬੰਦੇ। ਬਾਕੀ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਮਦਦ ਕਰੋ ਸਾਡੇ ਬੰਕਰ ਬੁੰਕਰ ਸਾਫ਼ ਕਰਨ ਵਾਸਤੇ।
ਅੱਛਾ।
ਤੇ ਇਸ ਕਾਰਨ ਅੱਜ ਅਸੀਂ 18-20 ਬੰਦੇ ਭੇਜੇ ਆ ਬੰਕਰ ਉਹਨਾਂ ਦੇ ਸਾਫ਼ ਕਰਵਾਉਣੇ, ਉਹਨਾਂ ਦੀ ਹੈਲਪ ਕਰਨ ਤੇ ਪਏ ਆ।
ਜਿਹਨਾਂ ਦੀਆਂ ਫਸਲਾਂ ਤਾਰਾਂ ਪਾਰ ਹੈਗੀਆਂ, ਉਹਨਾਂ ਨੂੰ ਟਾਈਮ ਦਿੱਤਾ ਸੀ ਕੋਈ?
ਹਾਂ, ਹਾਂ, ਉਹਨਾਂ ਨੂੰ ਟਾਈਮ ਦਿੱਤਾ ਸੀ ਤੇ ਉਹਨਾਂ ਨੇ ਕੱਟ ਲਈਆਂ ਸਾਰੀਆਂ, ਕੰਪਲੀਟ ਹੋ ਗਈਆਂ।
ਮਤਲਬ ਉਹ ਨਿਬੜ ਗਿਆ ਕੰਮ ਸਾਰਿਆਂ ਦਾ ਹੁਣ?
ਹਾਂ, ਨਿਬੜ ਗਿਆ ਸਰ ਜੀ।
ਉੱਧਰ ਹੈ ਨਹੀਂ ਹੁਣ ਕੋਈ ਫਸਲ ਤੁਹਾਡੀ?
ਨਹੀਂ, ਤਾਰ ਦੇ ਪਾਰ ਕੋਈ ਫਸਲ ਨਹੀਂ ਹੈਗੀ।
ਅੱਛਾ ਜੀ।
ਉਹਨਾਂ ਨੇ ਸਾਨੂੰ ਟਾਈਮ ਦਿੱਤਾ ਵੀ ਇੰਨੀ ਤਰੀਕ ਤੱਕ ਤੁਸੀਂ ਆਪਣਾ ਕੰਮ ਨਿਬੇੜ ਲਓ।
ਕਿੰਨੀ ਤਰੀਕ ਤੱਕ ਕਿਹਾ ਸੀ ਭਲਾ?
ਹਾਂ, ਇਹ ਪਰਸੋਂ ਯਾਨੀ ਕਿ ਅਸੀਂ ਕੰਪਲੀਟ ਕਰ, ਹਾਂ, ਪਰਸੋਂ ਨਿਬੇੜਤਾ ਸੀ।
ਪਰਸੋਂ ਨਿਬੇੜ ਦਾ ਕੰਮ ਹੈ ਨਾ?
28 ਤਰੀਕ ਤੱਕ ਉਹਨਾਂ ਨੇ ਟਾਈਮ ਦਿੱਤਾ ਸੀ।
ਅੱਛਾ, ਠੀਕ ਹੈ,
28 ਤਰੀਕ ਤੱਕ ਅਸੀਂ ਕਣਕਾਂ ਦਾ ਕੰਮ ਮੁਕਾ ਲਿਆ।
ਠੀਕ ਹੈ।
ਹੁਣ ਫਿਲਹਾਲ ਕਣਕ ਕੋਈ ਹੈਗੀ ਨਹੀਂ ਖੜ੍ਹੀ, ਅਤੇ ਜੇ ਹੋਏਗੀ ਵੀ ਤਾਂ ਕੋਈ ਪਪਲਾਂ ਪੇੜਾਂ ਪੂੜਾਂ ਦੇ ਵਿੱਚ ਬੂਟੇ ਹੈਗੇ ਆ, ਉਹ ਵੱਢ ਰਹੇ ਨੇ।
ਨਹੀਂ, ਉੱਦਾਂ ਪਿੰਡਾਂ ਪੁੰਡਾਂ 'ਚ ਕੋਈ ਖਾਸ ਸੁਨੇਹਾ ਦਿੱਤਾ ਹੋਵੇ ਕਿ ਧਿਆਨ ਰੱਖੋ ਜਾਂ ਕੁਛ ਐਂ?
ਹਾਂ, ਨਹੀਂ, ਬਾਕੀ ਪਿੰਡਾਂ 'ਚ ਇਹਨਾਂ ਨੇ ਸੁਨੇਹਾ ਦਿੱਤਾ, ਕੋਈ ਵੀ ਅਦਰਵਾਈਜ਼ ਬਿਨਾਂ ਪਛਾਣ ਤੋਂ ਬੰਦਾ ਆਉਂਦਾ, ਉਹਨੂੰ ਤੁਸੀਂ ਰੋਕ ਕੇ ਫੜ ਕੇ ਪੁੱਛਿਆ ਕਰੋ ਕਿ ਕਿੱਥੋਂ ਆਏ ਹੋ, ਕੌਣ ਹੋ, ਅਤੇ ਉਹਦੀ ਇਤਲਾਹ ਸਾਨੂੰ ਦਿੱਤੀ ਜਾਏ।
ਅੱਛਾ।
ਅਤੇ ਜੇ ਤੁਹਾਡੇ ਮੁਨਾਸਿਬ ਹੈ, ਤੁਹਾਨੂੰ ਸਹੀ ਲੱਗਦਾ, ਠੀਕ ਹੈ ਬੰਦਾ, ਤੁਹਾਨੂੰ ਛੱਡ ਦਿਓ।
ਹਾਂ।
ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਵੀ ਬੰਦਾ ਬਾਹਰ ਦਾ ਨਹੀਂ, ਸਾਡੀ ਪਛਾਣ ਤੋਂ ਬਾਹਰ ਆ, ਉਹਨੂੰ ਫੜ ਕੇ ਅਤੇ ਸਾਨੂੰ ਇਨਫੋਰਮ ਕਰੋ।
ਹਾਂ, ਦੱਸ ਦਿਓ ਕਿ ਇਹ ਬਾਹਰਲਾ ਬੰਦਾ ਆ।
ਹਾਂ, ਬਾਹਰਲਾ ਬੰਦਾ ਕਿ ਕਿੱਦਾਂ ਦਾ ਬੰਦਾ, ਕਿਸ ਤਰ੍ਹਾਂ ਦਾ, ਪਹਿਲਾਂ ਐਡਰੈਸ ਪਤਾ ਕਰੋ ਵੀ ਤੁਸੀਂ ਕਿਹੜੇ ਮਹਿਕਮੇ ਤੋਂ ਆਏ ਹੋ, ਫਿਰ ਉਸ ਤੋਂ ਬਾਅਦ ਸਾਨੂੰ ਇਤਲਾਹ ਦਿਓ।
ਠੀਕ ਠੀਕ। ਠੀਕ।
ਅਤੇ ਬਾਕੀ ਸਭ ਠੀਕ ਠਾਕ ਹੀ, ਆਪਣਾ ਪਿੰਡ ਦਾ ਵਧੀਆ ਮਾਹੌਲ ਹੈ।
ਹਜੇ ਤਾਂ ਮਾਹੌਲ ਠੰਡਾ ਹੀ ਹੈ।
ਹਾਂ, ਮਾਹੌਲ ਠੰਡਾ ਹੀ ਹੈ ਜੀ।
ਲਸਿਆਣ ਪਿੰਡ ਦੇ ਵਿੱਚ ਇਸ ਵੇਲੇ ਮੌਜੂਦ ਆ। ਮੇਰੇ ਸਾਹਮਣੇ ਇੱਕ ਬੰਕਰ ਮੌਜੂਦ ਹੈਗਾ, ਬੰਕਰ ਹੈ, ਬੰਕਰ ਦਿਖਾਈ ਦੇ ਰਿਹਾ ਸਾਫ਼ ਤੌਰ ਦੇ ਉੱਤੇ। ਇਹ ਉਹਦੀ ਐਂਟਰੈਂਸ ਹੈ, ਸਾਹਮਣੇ ਦਰਵਾਜ਼ਾ ਲੱਗਿਆ ਹੋਇਆ ਔਰ ਅੱਗੇ ਅੰਦਰ ਹੋਰ ਕਮਰੇ ਜਿਹੜੇ ਨੇ, ਕਮਰੇ ਨੂੰ ਚੀਜ਼ ਬਣਾਈ ਹੋਈ ਹੈ। ਫਿਲਹਾਲ ਅਵਾਰਾ ਜਾਨਵਰ ਇੱਥੇ ਮੌਜੂਦ ਹੈਗੇ ਨੇ ਔਰ ਬੰਕਰ ਖਾਸ ਤੌਰ ਦੇ ਉੱਤੇ ਆਰਮੀ ਦੇ ਇਸਤੇਮਾਲ ਕਰਨ ਵਾਸਤੇ। ਇਸ ਵੇਲੇ ਇਹ ਉਹ ਪਿੰਡ ਹੈ ਜਿਹੜਾ ਬਾਰਡਰ ਦਾ ਪਿੰਡ, ਲਸਿਆਣ ਪਿੰਡ, ਜਮਾਂ ਹੀ ਤਾਰਾਂ ਦੇ ਲਾਗੇ ਜਿਹੜਾ ਪਿੰਡ ਹੈਗਾ, ਔਰ ਉਸ ਪਿੰਡ ਦੇ ਵਿੱਚ ਜਿੱਥੇ ਖੇਤ ਹੈਗੇ ਆ, ਜ਼ਮੀਨਾਂ ਹੈਗੀਆਂ ਨੇ, ਉਹਦੇ ਵਿੱਚ ਹੀ ਬੰਕਰ ਵੀ ਮੌਜੂਦ ਹੈਗੇ ਨੇ। ਆਰਮੀ ਦੇ ਇਸਤੇਮਾਲ ਕਰਨ ਵਾਸਤੇ ਬੰਕਰ ਜਿਹੜੇ ਮੌਜੂਦ ਹੈਗੇ ਨੇ। ਅੰਦਰ ਕਮਰੇ ਵੀ ਜਿਹੜੇ ਬਣੇ ਹੋਏ ਨੇ ਪ੍ਰੋਪਰ ਤਰੀਕੇ ਦੇ ਨਾਲ, ਅੱਗੇ ਫੌਜੀਆਂ ਦੇ ਠਹਿਰਾਅ ਵਾਸਤੇ, ਆਪਣੇ ਵਿਉਂਤਬੰਦੀ ਵਾਸਤੇ ਜਾਂ ਜਿਸ ਤਰ੍ਹਾਂ ਵੀ ਬੰਕਰ ਨੂੰ ਇਸਤੇਮਾਲ ਕੀਤਾ ਜਾਣਾ ਚਾਹੀਦਾ। ਅੱਗੇ ਕੁਝ ਵਿੰਡੋਜ਼ ਮੌਜੂਦ ਹੈਗੀਆਂ ਨੇ, ਵਿੰਡੋਜ਼ ਨੂੰ ਵੀ ਲੋੜ ਅਨੁਸਾਰ ਵਰਤਿਆ ਜਾ ਸਕਦਾ ਹੈ, ਕਿਉਂਕਿ ਕਈ ਵਾਰ ਜਦੋਂ ਹਾਲਾਤ ਆਊਟ ਆਫ ਕੰਟਰੋਲ ਹੁੰਦੇ ਨੇ ਤਾਂ ਬੰਕਰਸ ਜਿਹੜਾ ਉਹ ਜ਼ਿਆਦਾ ਮਹੱਤਵਪੂਰਨ ਰੋਲ ਅਦਾ ਕਰਦੇ ਹੈਗੇ ਨੇ। ਬਾਹਰਲੀ ਜਿਹੜੀ ਬਿਲਡਿੰਗ ਹੁੰਦੀ ਹੈ ਉਹ ਪ੍ਰੋਟੈਕਸ਼ਨ ਦਿੰਦੀ ਹੈ, ਅੰਦਰ ਫੌਜੀ ਜਿਹੜੇ ਹੁੰਦੇ ਨੇ ਉਹ ਆਰਾਮ ਨਾਲ ਆਪਣੀ ਵਿਉਂਤ ਕਰ ਸਕਦੇ ਹੈ। ਔਰ ਖਾਸ ਤੌਰ ਤੇ ਜੇ ਹਾਲਾਤ ਤਣਾਅਪੂਰਵਕ ਹੋ ਜਾਣ, ਆਪਾਤਕਾਲੀਨ ਹੋ ਜਾਣ, ਤੇ ਮੌਕੇ ਉੱਤੇ ਫਾਇਰ ਵੀ ਕਰਨਾ ਪੈ ਸਕਦਾ, ਤਾਂ ਇਹਨਾਂ ਖਿੜਕੀਆਂ ਦੇ ਵਿੱਚੋਂ ਕੀਤਾ ਜਾ ਸਕਦਾ। ਜੀ ਚੜ੍ਹ ਕੇ ਆ ਜਾਵੇ ਤੇ ਫੌਜੀ ਗਤੀਵਿਧੀ ਜਿਹੜੀ ਆ ਉਹ ਵੇਖੀ ਜਾ ਸਕਦੀ। ਬੰਕਰਸ ਜਿਹੜੇ ਨੇ ਉਹ ਪਿੰਡਾਂ ਦੇ ਵਿੱਚ ਮੌਜੂਦ ਹੈਗੇ ਨੇ। ਜਿਹੜੀ ਫੌਜ ਦੀ ਤਾਇਨਾਤੀ ਹੈ ਉਹ ਵੀ ਵੱਧਦੀ ਜਾ ਰਹੀ ਹੈ। ਕਿਸ ਰੁਖ ਵੱਲ ਨੂੰ ਜਾਂਦਾ ਉਹ ਵੀ ਵਕਤ ਤੋਂ ਵਕਤ ਪਤਾ ਲੱਗਦਾ ਰਹੇਗਾ।